ਕਹਿੰਦੇ ਕੱਲ੍ਹ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨੌ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨੌ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦੇ ਨੇ ਜਿੱਧਰ ਨੂੰ ਚੜ੍ਹਾਈ ਜੀ ਹੋਵੇ ਨਾ, ਜਿੱਧਰ ਨੂੰ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ। ਉਹ ਉਹ ਗੱਲ ਹੈ ਨਾ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੂਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਕੇ ਕੱਲੇ ਕੱਲੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਰਕੇਸ਼ ਕੁਮਾਰ, ਖੜਾਕ ਗੋਲੀ ਮਾਰੀ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਬਲਦੇਵ ਸਿੰਘ, ਖੜਾਕ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, ਹਾਂ ਮਾਤਾ ਜੀ ਕਿਆ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ। ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ ਨਾ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਆਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ Sukhbir badal ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ, ਕਹਿੰਦਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਉਹ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰ ਰਿਹਾ ਹੈ। ਸੋ ਇਹ ਤਾਂ ਉੱਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉੱਧਰ ਨੂੰ, ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ, ਇਹ ਤਾਂ ਹੀ ਨੇ, ਇਹਨਾਂ ਦੇ ਕੋਈ ਸਟੈਂਡ ਨਹੀਂ। ਇਹ ਦੋਜੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਸੋ ਇਸ ਕਰਕੇ ਇਹਨਾਂ ਤੇ ਉਮੀਦ ਨਾ ਰੱਖਿਓ ਜ਼ਿਆਦੇ, ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ ਦਿਨ ਰਾਤ, ਉਹ ਤੇ ਉਮੀਦ ਰੱਖਿਓ। I R S ਅਫਸਰ ਹੈ ਮੇਰਾ ਪ੍ਰਧਾਨ ਕੇਜਰੀਵਾਲ, ਇਨਕਮ ਟੈਕਸ ਦਾ ਕਮਿਸ਼ਨਰ, ਨੌਕਰੀ ਛੱਡੀ ਹੈ, ਉਹਨਾਂ ਦੀ ਧਰਮ ਪਤਨੀ ਇਨਕਮ ਟੈਕਸ ਦੀ ਕਮਿਸ਼ਨਰ, ਨੌਕਰੀ ਛੱਡਤੀ। ਇਨਕਮ ਟੈਕਸ ਵਾਲਿਆਂ ਨੂੰ ਪਤਾ ਹੁੰਦਾ ਹੈ ਪੈਸਾ ਕਿੱਥੋਂ ਆਉਣਾ ਹੈ, ਕਿੱਧਰੋਂ ਲਿਆਉਣਾ ਹੈ, ਕਿੱਧਰ ਨੂੰ ਦੇਣਾ। ਸੋ ਇਸ ਕਰਕੇ ਇਕਨੋਮਿਕਲੀ ਸਾਡੀ ਰੀਸ ਨਹੀਂ ਕਰ ਸਕਦੇ ਕਿ ਪੈਸੇ ਨੂੰ ਕਿਵੇਂ ਲੋਕਾਂ ਦੇ ਹੱਕ 'ਚ ਵਰਤਣਾ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ, ਬੇਨਤੀ ਕਰਦਾ ਕਿ ਤੁਸੀਂ ਆਪਣੀ ਪਾਵਰ ਨੂੰ ਆਪ ਵਧਾਓ, ਆਪਣਾ ਬੰਦਾ ਚੁਣ ਕੇ ਭੇਜੋ ਉੱਥੇ ਜਿਹੜਾ ਤੁਹਾਡੀ ਗੱਲ ਕਰੇ, ਨਾ ਕਿ ਇਹ ਕਿ ਯਾਰ ਹਾਂ ਇਹ ਪਾਰਟੀ ਵਾਲੇ, ਹਾਂ ਮੈਨੂੰ ਫਲਾਨੇ ਨੇ ਕਿਹਾ ਸੀ, ਮੈਨੂੰ ਮੇਰੇ ਮਾਸੜ ਨੇ ਕਿਹਾ ਸੀ, ਮਾਮੇ ਨੇ ਕਿਹਾ ਸੀ, ਚਲੋ ਇਹਨਾਂ ਨੂੰ ਪਾ ਦਿੰਦੇ ਆ।
ਵੱਡੀ ਪਾਵਰ ਹੈ। ਬਾਅਦ ਦੇ ਵਿੱਚ ਪਛਤਾਈ ਜਾਂਦੇ ਰਹਿੰਦੇ ਆ ਵੀ ਯਾਰ, ਸਾਡੀ ਗੱਲ ਉੱਥੇ ਕਿਉਂ ਨਹੀਂ ਕਰਦਾ ਕੋਈ ਲੋਕ ਸਭਾ 'ਚ, ਸਾਡੀ ਆਵਾਜ਼ ਕਿਉਂ ਨਹੀਂ ਕਰਦਾ, ਸਾਨੂੰ ਸਾਨੂੰ ਲੈ ਕੇ ਕਿਉਂ ਨਹੀਂ ਜਾਂਦਾ ਉਸ ਕੰਸਰਨਡ ਮਿਨਿਸਟਰ ਕੋਲੇ ਕਿ ਅਸੀਂ ਦੱਸੀਏ ਗੱਲਾਂ। ਸੋ ਤਾਂ ਕਰਕੇ ਤੁਹਾਨੂੰ ਕਹਿਣ ਲੱਗੇ ਆ। ਔਰ ਜੋ ਮਾਹੌਲ ਹੈ ਉਹ ਤੇਰਾਂ ਜ਼ੀਰੋ ਵਾਲਾ ਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕੱਲ ਇੱਕ ਨਾਰਾ ਵੀ, ਮੈਂ ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਔਰ ਮੈਂ ਕਦੇ ਜ਼ਿੰਦਗੀ ਸੋਚਿਆ ਨਹੀਂ ਸੀਗਾ ਕਿ ਇਸ ਪੱਧਰ ਤੇ ਤੁਸੀਂ ਪਿਆਰ ਦੇ ਦੋਗੇ, ਇਸ ਲੈਵਲ ਤੇ ਤੁਸੀਂ ਕੁਰਸੀ ਜਾਂ ਅਹੁਦੇ ਸਾਨੂੰ ਦੇ ਦੋਗੇ। ਮੈਂ ਤਾਂ ਜੇ ਹਰੇਕ ਸਾਹ ਬਾਅਦ ਤੁਹਾਡਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ। ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ। ਆਮ ਘਰਾਂ 'ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚੋਂ ਤੈਰਾਕੀਆਂ ਸਿੱਖੀਆਂ, ਦਸਵੀਂ ਸਾਈਕਲ ਸਾਈਕਲ ਤੇ ਜਾ ਕੇ ਕੀਤੀ, ਗਿਆਰ੍ਹਵੀਂ ਬਾਰ੍ਹਵੀਂ ਬੱਸ ਦੀ ਟੂਲ ਤੇ ਛੱਤ ਤੇ ਬਹਿ ਕੇ ਕੀਤੀ। ਉਹ ਕਿਉਂਕਿ ਸਟੂਡੈਂਟਾਂ ਨੂੰ ਕਦੋਂ ਅੰਦਰ ਵੜਨ ਦਿੰਦੇ ਨੇ, ਕਹਿੰਦੇ ਛੱਤ ਤੇ ਹੋ ਜਾਓ, ਛੱਤ ਤੇ ਹੋ ਜਾਓ। ਸੋ ਇੰਨੇ ਨੂੰ ਮਸ਼ਹੂਰ ਕਰਤਾ ਤੁਸੀਂ। ਉਦੋਂ ਵੀ ਸਿਸਟਮ ਨਾਲ ਹੀ ਲੜੇ, ਮਸ਼ਹੂਰੀ ਵੀ ਉਸ ਲੈਵਲ ਦੀ। ਮੈਨੂੰ ਪੱਤਰਕਾਰ ਕਹਿੰਦੇ, जिस कुर्सी पर आप बैठे हो उस कुर्सी पर बैठकर बड़ों बड़ों के दिमाग खराब हो जाते हैं, आपका दिमाग खराब नहीं हुआ, क्या कहना चाहेंगे? मैं कहा जी फर्क इतना है, पहले वाले लोग कुर्सी पर बैठकर फेमस होते थे, मैं फेमस होकर कुर्सी पर बैठा हूं, ये फर्क है। ਮੈਨੂੰ ਕੋਈ ਚਾਅ ਨਹੀਂ ਕਿਸੇ ਟੀਵੀ ਤੇ ਜਾਂ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਜਾਂ ਚਾਅ ਨਾ ਛਪਾਉਣ ਦਾ। ਮੈਨੂੰ ਇੱਕੋ ਹੀ ਚਾਅ ਹੈ, ਮੇਰਾ ਪੰਜਾਬ ਰੰਗਲਾ ਦੁਬਾਰੇ ਹੋ ਜੇ। ਮੈਨੂੰ ਕੋਈ ਕੈਲੀਫੋਰਨੀਆ ਨਹੀਂ ਚਾਹੀਦਾ, ਮੈਨੂੰ ਕੋਈ ਲੰਡਨ ਪੈਰਿਸ ਨਹੀਂ ਚਾਹੀਦਾ, ਮੈਨੂੰ ਮੇਰਾ ਪੰਜਾਬ ਹੀ ਮੋੜ ਦਿਓ, ਜਿਹੜਾ ਹੱਸਦਾ ਬਸਦਾ ਗਿੱਧੇ ਪਾਉਂਦਾ ਭੰਗੜੇ ਪਾਉਂਦਾ ਪੰਜਾਬ। ਇਸ ਗੱਲ ਵਾਸਤੇ ਆਏ ਹਾਂ। ਤੁਸੀਂ ਇੰਨੇ ਪਿਆਰ ਸਤਿਕਾਰ, ਪਹਿਲੀ ਗੱਲ ਤਾਂ ਕੌਣ ਬਹਿੰਦਾ ਜੀ ਅੱਜ ਕੱਲ੍ਹ ਲੀਡਰਾਂ ਵਾਸਤੇ? ਬਿਠਾਉਣੇ ਪੈਂਦੇ ਆ ਲੋਕ, ਲਿਆਉਣੇ ਪੈਂਦੇ ਆ, ਕਈ ਦਿਹਾੜੀਆਂ ਤੇ ਵੀ ਲਿਆਉਂਦੇ ਆ। ਤੁਸੀਂ ਇੰਨਾ ਪਿਆਰ ਦੇਈ ਜਾਂਦੇ ਹੋ, ਜਿੱਧਰ ਦੀ ਲੰਘਦੇ ਆ ਮਾਵਾਂ ਭੈਣਾਂ ਫੁੱਲ ਸੁੱਟ ਦਿੰਦੀਆਂ, ਮੇਰੀ ਪੱਗ ਭਰ ਜਾਂਦੀ ਹੈ ਸ਼ਾਮ ਨੂੰ, ਜਿੱਥੇ ਵੀ ਰੁਕਦਾ ਪੱਗ ਚੋਂ ਫੁੱਲ ਨਿਕਲਦੇ ਆ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਯੰਗ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ, ਹਾਂਜੀ, ਬਜ਼ੁਰਗ ਅਸ਼ੀਰਵਾਦ ਦਿੰਦੇ ਆ। ਇੰਨਾ ਪਿਆਰ ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਦੇਣਾ ਦੇਂਗਾ ਇੰਨਾ ਪਿਆਰ। ਤੇ ਇੱਕ ਪਾਸੇ ਤਾਂ ਆਹ ਪਿਆਰ ਹੈ ਤੁਹਾਡਾ, ਦੂਜੇ ਪਾਸੇ ਉਹ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ, ਆ ਆ ਇਮੇਜ ਬਣੀ ਹੋਈ ਉਹਨਾਂ ਦੀ। ਸੋ ਇਸ ਕਰਕੇ ਭਾਈ ਮੈਂ ਤਾਂ ਇਸ ਪਿਆਰ ਦਾ ਕਰਜ਼ਦਾਰ ਹੀ ਰਹੂੰਗਾ। ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ ਹਰ ਰੋਜ਼, ਪ੍ਰਮਾਤਮਾ ਇੱਜ਼ਤ ਭਾਵੇਂ ਹੁਣ ਵਧਾਈ ਨਾ, ਪਰ ਜਿੰਨੀ ਕੁ ਬਣਾਈ ਹੋਈ ਹੈ ਬਚਾਈ ਰੱਖੀ, ਘਟਾਈ ਨਾ। ਮੇਰੀ ਕਲਮ ਚੋਂ ਫੈਸਲੇ ਉਹੀ ਨਿਕਲਣ ਜਿਨ੍ਹਾਂ ਨਾਲ ਕਿਸੇ ਘਰ ਦਾ ਦੀਵਾ ਜਗਦਾ ਹੋਵੇ। ਅੱਜ ਕੱਲ ਕੰਪਿਊਟਰ ਨਾਲ ਸਾਰੀ ਦੁਨੀਆ ਚੱਲਦੀ ਹੈ। ਕੈਨੇਡਾ ਅਮਰੀਕਾ ਬੈਠੇ ਟਰੱਕਿੰਗ ਦਾ ਬਿਜ਼ਨਸ ਮੋਹਾਲੀ ਕਰ ਰਹੇ ਨੇ। ਮੋਹਾਲੀ ਉਹਨਾਂ ਦੀਆਂ ਡਿਸਪੈਚਿੰਗ ਦੀਆਂ ਉਹਨਾਂ ਦੇ ਉਹਨੇ ਸੈਂਟ ਕਾਲ ਸੈਂਟਰ।
ਉਧਰ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੀਆਂ ਇੱਕ ਅੱਠ ਸੌ ਵਾਲੇ ਫ੍ਰੀ ਨੰਬਰ ਨੇ, ਜਿਹੜੇ ਟੋਲ ਫ੍ਰੀ ਨੰਬਰ, ਉਹ ਉੱਥੋਂ ਡਾਇਲ ਕਰਦੇ ਨੇ, ਘੰਟੀਆਂ ਗੁੜਗਾਉਂ, ਪੂਨੇ, ਬੰਗਲੌਰ, ਹੈਦਰਾਬਾਦ ਵੱਜਦੀਆਂ ਨੇ। ਅੱਜ ਕੱਲ੍ਹ ਤਾਂ ਦੁਨੀਆ ਐ ਚੱਲਣ ਲੱਗ ਗਈ, ਫਿਰ ਅਸੀਂ ਕਾਹਦੇ ਵਾਸਤੇ ਤੁਹਾਨੂੰ ਚੰਡੀਗੜ੍ਹ ਬੁਲਾ ਬੁਲਾ ਕੇ ਖੱਜਲ ਖੁਆਰੀਆਂ ਕਰੀਏ? ਅੱਛਾ, ਜਦੋਂ ਅਸੀਂ ਵੋਟਾਂ ਮੰਗਣ ਆਉਂਦੇ ਉਹ ਤਾਂ ਘਰ ਘਰ ਆਉਂਦੇ ਆ, ਉਹ ਤਾਂ ਚਾਰ ਘਰ ਜੇ ਖੇਤਾਂ 'ਚ ਵੀ ਨੇ ਨਾ, ਉੱਥੇ ਵੀ ਜਾਂਦੇ ਆ, ਖਿਆਲ ਰੱਖਿਓ ਜੀ। ਤੇ ਜਦੋਂ ਜਿੱਤ ਜਾਂਦੇ ਉਦੋਂ ਕਹਿੰਦੇ ਚੰਡੀਗੜ੍ਹ ਆ ਜੀ। ਕੀ ਗੱਲ ਵੀ ਸਰਕਾਰ ਬਣਨ ਤੋਂ ਬਾਅਦ ਨਹੀਂ ਆ ਸਕਦੇ ਉਹਨਾਂ ਘਰਾਂ 'ਚ? ਇਹ ਜਿਹੜਾ ਵਾਅਦਾ ਮੈਂ ਪਹਿਲੇ ਦਿਨ ਹੀ ਕੀਤਾ ਸੀ ਕਿ ਹੁਣ ਸਰਕਾਰ ਜਿਹੜੀ ਹੈ, ਜਦੋਂ ਬਾਨਵੇਂ ਆ ਗਈ ਨਾ, ਜਿਉਂ-ਜਿਉਂ ਸੀਟਾਂ ਵਧੀ ਜਾਂਦੀਆਂ ਸੀ ਸੱਠ ਤੋਂ, ਤਿਉਂ-ਤਿਉਂ ਮੇਰੀਆਂ ਅੱਖਾਂ 'ਚ ਵੀ ਖੁਸ਼ੀ ਦੇ ਅੱਥਰੂ ਵੀ ਵਧੀ ਜਾਂਦੇ ਸੀ ਕਿ ਇੰਨੀ ਜ਼ਿੰਮੇਵਾਰੀ ਦੇ ਰਹੇ ਲੋਕ, ਤੇ ਨਾਲ ਨਾਲ ਮੇਰੀ ਜ਼ਿੰਮੇਵਾਰੀ ਵੀ ਵਧ ਰਹੀ ਸੀ ਕਿ ਹੁਣ ਇਹ ਉਮੀਦਾਂ ਤੇ ਪੂਰੇ ਵੀ ਉਤਰਨਾ ਪੈਣਾ। ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ, ਕਸਬਿਆਂ ਚੋਂ, ਸੱਥਾਂ ਚੋਂ, ਸ਼ਹਿਰਾਂ ਚੋਂ, ਚੌਂਕਾਂ ਚੋਂ ਚੱਲੂਗੀ। ਉਹ ਮੈਂ ਵਾਅਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਖੜਾ। ਮੈਂ ਕਿਹਾ ਸੀ ਬਾਹਰਲੇ ਮੁਲਕਾਂ ਚੋਂ ਕੰਮ ਕਰਨ ਇੱਧਰ ਆਉਣਗੇ, ਉਦੋਂ ਮਜ਼ਾਕ ਸਮਝਦੇ ਸੀ ਇਹਨੂੰ। ਹੋ ਗਈ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ, ਲੱਗੇ ਨਾ ਹੁਣ ਇੱਥੇ। ਹੁਣ ਹਰ ਰੋਜ਼ ਮੇਰੇ ਕੋਲ ਐਨ ਆਰ ਆਈ ਦੇ ਫੋਨ ਆਉਂਦੇ ਨੇ, ਅਸੀਂ ਇੱਥੇ ਆਉਣਾ ਜੀ ਵਾਪਸ। ਹਰ ਰੋਜ਼ ਮੇਰੇ ਕੋਲ ਐਨ ਆਰ ਆਈ ਦੇ ਮੈਸੇਜ ਆਉਂਦੇ ਨੇ ਕਿ ਜੀ ਇੱਕ ਐਨ ਆਰ ਆਈ ਹੈ, ਉਹ ਆਪਣਾ ਘਰ, ਫਰਨਿਸ਼ਡ ਘਰ ਆਮ ਆਦਮੀ ਕਲੀਨਿਕ ਬਣਾਉਣ ਵਾਸਤੇ, ਅੱਜ ਹੀ ਆਇਆ ਮੈਨੂੰ ਮੈਸੇਜ, ਆਮ ਆਦਮੀ ਕਲੀਨਿਕ ਬਣਾਉਣ ਵਾਸਤੇ ਡੋਨੇਟ ਕਰਨਾ ਚਾਹੁੰਦਾ। ਪੰਜਾਬ 'ਚ ਜਿੱਥੇ ਵੀ ਮਰਜ਼ੀ ਉਹਨਾਂ ਨੂੰ ਤੁਸੀਂ ਮਿਲ ਲਓ ਫੰਕਸ਼ਨ ਤੇ, ਉਹਨੇ ਚਾਬੀਆਂ ਦੇਣੀਆਂ ਨੇ ਜੀ, ਤੇ ਉੱਥੇ ਆਮ ਆਦਮੀ ਕਲੀਨਿਕ ਖੋਲ ਦਿਓ। ਅਗਲੇ ਕੁਝ ਦਿਨਾਂ ਤੱਕ ਉਹਨੇ ਚਲੇ ਜਾਣਾ। ਮੈਂ ਕਿਹਾ ਵੀ ਕੱਲ ਨੂੰ ਬੁਲਾ ਲੈਂਦੇ ਆਪਾਂ, ਕਿਉਂਕਿ ਬਹੁਤ ਸਾਰੇ ਲੋਕ ਪਏ ਆ ਜੀ ਪੰਜਾਬੀ ਜਿਹੜੇ ਪੂਰੀ ਦੁਨੀਆ ਜਾ ਕੇ ਕਾਮਯਾਬ ਹੋ ਗਏ, ਪਰ ਇੱਕੋ ਹੀ ਤਮੰਨਾ ਰਹਿ ਗਈ ਕਿ ਆਪਦੇ ਪੇਕਿਆਂ ਵਾਸਤੇ ਕੁਝ ਕਰੀਏ, ਪੰਜਾਬ ਵਾਸਤੇ ਕੁਝ ਕਰ ਦਈਏ, ਆਪਦੇ ਪਿੰਡ ਵਾਸਤੇ ਕੁਝ ਕਰ ਦਈਏ। ਤੁਹਾਡੇ ਆਲੇ ਦੁਆਲੇ ਪਿੰਡ ਚੱਕਰ ਹੈ, ਚੂੜ ਚੱਕ ਹੈ, ਇਹ ਪਿੰਡ ਜਿਹੜੇ ਕਿਵੇਂ ਐਨ ਆਰ ਆਈਜ਼ ਨੇ ਅਡਾਪਟ ਕੀਤੇ ਹੋਏ ਨੇ, ਉੱਥੇ ਕਿੰਨਾ ਕੁਝ ਬਣ ਰਿਹਾ ਹੈ। ਤਾਂ ਸਰਕਾਰ ਵੀ ਹੈਲਪ ਕਰਦੀ ਹੈ ਨਾਲ ਕਿ ਚਲੋ ਤੁਸੀਂ ਚੁਆਨੀ ਪਾਉਂਗੇ, ਅਸੀਂ ਪਚੱਤਰ ਪੈਸੇ ਪਾ ਦਾਂਗੇ, ਚਲੋ ਮਿਲ ਕੇ ਕਰੀਏ ਪੰਜਾਬ ਨੂੰ ਠੀਕ। ਕਿਉਂ ਅਸੀਂ ਵੀਜ਼ੇ ਲੈ ਲੈ ਕੇ ਬਾਹਰਲੇ ਮੁਲਕਾਂ ਨੂੰ ਜਾਈ ਜਾਈ ਵੀ ਨਾ ਸਾਡਾ ਮੌਸਮ ਉਹਨਾਂ ਨਾਲ ਮਿਲੇ, ਨਾ ਸਾਡੀ ਭਾਸ਼ਾ ਉਹਨਾਂ ਨਾਲ ਮਿਲੇ, ਨਾ ਕਲਚਰ ਉਹਨਾਂ ਨਾਲ ਮਿਲੇ। ਕਿਉਂ ਭੱਜੀ ਜਾਂਦੇ ਅਸੀਂ? ਮਜਬੂਰੀ ਕਰਕੇ। ਸਿਸਟਮ ਸਿਸਟਮ ਇੰਨਾ ਵਿਗਾੜਤਾ ਸੀ ਇਹਨਾਂ ਲੋਕਾਂ ਨੇ ਕਿ ਸਾਨੂੰ ਭੱਜਣ ਲਈ ਮਜਬੂਰ ਕਰਤਾ। ਸਿਸਟਮ ਤੋਂ ਦੁਖੀ ਹੋ ਕੇ ਜਾ ਰਹੇ ਹਾਂ। ਕੋਈ ਕੋਈ ਸ਼ੌਂਕ ਨਹੀਂ ਕਿਸੇ ਨੂੰ ਸੱਤ ਸਮੁੰਦਰੋਂ ਪਾਰ ਜਾਣ ਦਾ। ਸਰੀਰ ਚਲੇ ਗਏ ਪਰ ਮਨ ਇੱਥੇ ਹੀ ਹੈ।
ਆਉਂਦੇ ਨੇ ਫਿਰ ਹਰੇਕ ਸਾਲ ਉਹ ਦੀਵਾਲੀਆਂ, ਦੁਸਹਿਰੇ, ਲੋਹੜੀਆਂ ਮਨਾਉਣ ਤਾਂ ਇੱਥੇ ਹੀ ਆਉਂਦੇ ਨੇ ਨਾ।
ਕਿਉਂ ਜਾਈਏ ਅਸੀਂ ਜਦੋਂ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਹੋਇਆ ਸਾਨੂੰ? ਡੇਢ ਸੌ ਮਣ ਦਾਣੇ ਇੱਕ ਸਾਲ 'ਚ ਪੈਦਾ ਕਰਨ ਵਾਲੀ ਧਰਤੀ ਹੈ ਸਾਡੇ ਕੋਲੇ, ਮਿਹਨਤੀ ਕੌਮ ਹੈ ਸਾਡੇ ਕੋਲੇ,
ਗੁਰੂਆਂ ਦੀ
ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਦੇਵੀ ਦੇਵਤਿਆਂ ਦੀ ਧਰਤੀ ਹੈ। ਅਸੀਂ ਚੱਕ ਕੇ ਭੱਜੀ ਜਾਂਦੇ ਉਧਰ ਨੂੰ। ਸਿਸਟਮ, ਨੈਗੇਟਿਵਿਟੀ।
ਇਦੋਂ ਪਹਿਲਾਂ ਵਾਲੇ ਸਰਕਾਰਾਂ ਨੇ ਨੈਗੇਟਿਵਿਟੀ ਫੈਲਾਈ ਹੈ।
ਖਜ਼ਾਨਾ ਖਾਲੀ ਹੈ ਜੀ।
ਦੱਸੋ ਫਿਰ ਮੰਤਰੀ ਕਾਹਦਾ ਬਣਿਆ ਫਿਰਦਾ ਫਿਰ ਤੂੰ, ਜੇ ਖਜ਼ਾਨਾ ਹੀ ਖਾਲੀ ਹੈ?
ਦੋ ਸਾਲ ਹੋਣ ਵਾਲੇ ਨੇ ਸੋਲਾਂ ਮਾਰਚ ਨੂੰ, ਦੋ ਸਾਲ ਹੋ ਜਾਣਗੇ ਆਪਣੀ ਸਰਕਾਰ ਨੂੰ। ਇੱਕ ਵਾਰ ਵੀ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਜਿਹੜੇ ਕੰਮ ਵਾਸਤੇ ਕਹਿੰਦੇ ਹੋ ਪੈਸੇ ਦਿੰਦੇ ਹੋ, ਖਜ਼ਾਨਾ ਨਹੀਂ ਖਾਲੀ ਹੁੰਦਾ, ਨੀਅਤ ਖਾਲੀ ਹੁੰਦੀ ਹੈ। ਉਹਨਾਂ ਦੇ ਨੀਤਾਂ ਖਾਲੀ ਸੀਗੀਆਂ।
ਅਸੀਂ ਉਸੇ ਰੈਵਨਿਊ ਨੂੰ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ, ਲੀਕੇਜ ਬੰਦ ਕਰਤੀ,
ਹੁਣ ਖਜ਼ਾਨਾ ਭਰ ਰਿਹਾ ਹੈ।
ਜਦੋਂ ਖਜ਼ਾਨਾ ਭਰਦਾ
ਤਾਂ ਮੂੰਹ ਖਜ਼ਾਨੇ ਦਾ ਤੁਹਾਡੇ ਵੱਲ ਨੂੰ।
ਸੁਣਿਆ ਸੀ ਕਦੇ ਕਿ ਸਰਕਾਰ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਸਕਦੀ ਹੈ? ਸਰਕਾਰ ਵੇਚਣਾ ਤਾਂ ਦੇਖਿਆ ਸੀਗਾ ਕਿ ਆਪਦੇ ਵਾਲਾ ਵੇਚਤਾ ਭਾਈ ਘਾਟਾ ਦਿਖਾ ਕੇ,
ਖਰੀਦਿਆ ਸੀ।
ਬਿਆਲੀ ਹਜ਼ਾਰ ਨੌ ਸੌ ਬਾਨਵੇਂ ਸਰਕਾਰੀ ਨੌਕਰੀਆਂ ਦੇ ਕੇ
ਮੋਗੇ ਵਾਲੇ ਤੁਹਾਡੇ ਸਾਹਮਣੇ ਖੜਾ ਮੈਂ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਮੁੰਡੇ ਕੁੜੀਆਂ ਨੂੰ,
ਔਰ ਮੈਰਿਟ ਦੇ ਬੇਸ ਤੇ ਇੱਕ ਬੰਦਾ ਕਹਵੇ
ਕਿ ਪੈਸੇ ਲੱਗੇ ਸੀ, ਇੱਕ ਬੰਦਾ ਕਹਿ ਦੇ
ਇੱਕ ਰੁਪਈਆ ਵੀ ਲੱਗਿਆ ਸੀ, ਮੈਂ ਚਾਹ ਪਿਆਈ ਸੀ ਕਿਸੇ ਨੂੰ
ਨਾ।
ਕਈ ਤਾਂ ਇਹੋ ਜਿਹੇ ਵੀ ਮਿਲੇ ਮੈਨੂੰ, ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ ਤੀਹ ਪੈਂਤੀ ਲੱਖ ਦਾ ਕਰਜ਼ਾ ਵੀ ਲੈ ਲਿਆ ਸੀ,
ਬਸ ਤਿਆਰੀ ਸੀ, ਅਚਾਨਕ ਘਰੇ ਚਿੱਠੀ ਆ ਗਈ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ, ਤਾਂ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ।
ਬਿਜਲੀ ਬੋਰਡ ਦੀ
ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, ਪੈਂਤੀ ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ।
ਇੱਕ ਹੁਣੇ ਮੁੰਡਾ ਕੋਈ ਆਇਆ ਮੈਨੂੰ ਮਿਲਿਆ ਚਾਰ ਪੰਜ ਦਿਨ ਪਹਿਲਾਂ, ਉਹ ਆ ਗਿਆ ਕੈਨੇਡਾ ਤੋਂ,
ਟੋਰਾਂਟੋ ਤੋਂ ਆਇਆ, ਤਿੰਨ ਚਾਰ ਮਹੀਨੇ ਕਹਿੰਦਾ ਮੈਨੂੰ ਹੋ ਗਏ ਜੀ ਆਏ। ਮੈਂ ਕਿਹਾ ਵੀ ਕਿਵੇਂ ਹੈ? ਕਹਿੰਦਾ ਜੀ ਮੈਂ ਇੱਥੇ ਕੰਮ ਸ਼ੁਰੂ ਕਰ ਲਿਆ। ਮੈਂ ਕਿਵੇਂ ਲੱਗ ਰਿਹਾ? ਉਹਨੇ ਗੱਲ ਬੜੀ ਵਧੀਆ, ਬੜੀ ਟੱਚਿੰਗ ਗੱਲ ਕਹੀ।
ਉਹ ਕਹਿੰਦਾ ਜੀ ਮੈਂ ਕੈਨੇਡਾ ਦੀ ਕਮਾਈ ਨਾਲੋਂ
ਕੁਛ ਹਜ਼ਾਰ, ਕੁਛ ਥੋੜੇ ਜਿਹੇ,
ਕੁਛ ਹਜ਼ਾਰ ਰੁਪਏ ਕੈਨੇਡਾ 'ਚ ਮਹੀਨੇ ਜਿੰਨੇ ਮੈਂ ਕਮਾਉਂਦਾ ਸੀ
ਉਹਦੇ ਨਾਲੋਂ ਕੁਛ ਹਜ਼ਾਰ ਰੁਪਏ ਘੱਟ ਕਮਾਉਣਾ, ਪਰ ਮੈਂ ਫਾਇਦੇ ਚ ਆ। ਮੈਂ ਫਾਇਦਾ ਕੀ ਹੈ? ਕਹਿੰਦਾ ਜਿਹੜੀ ਸ਼ਾਮ ਨੂੰ ਬੇਬੇ ਬਾਪੂ ਨਾਲ ਬਹਿ ਕੇ ਰੋਟੀ ਖਾਣਾ ਨਾ, ਤਾਂ ਜਿਹੜਾ ਐਤਵਾਰ ਨੂੰ ਭੂਆ ਕੋਲੇ ਜਾ ਕੇ ਜਾਂ ਮਾਮੇ ਮਾਮੀਆਂ ਕੋਲੇ ਜਾ ਕੇ ਸਿਰ ਪਸਰਾਉਣਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਸ ਗੱਲ ਨੂੰ ਤਾਂ ਤਰਸੇ ਪਏ ਸੀ। ਕਹਿੰਦਾ ਜੀ ਉੱਥੇ ਉੱਥੇ ਮਸ਼ੀਨਾਂ ਵਾਂਗੂ ਬੰਦੇ ਤੁਰੇ ਫਿਰਦੇ ਆ, ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ।
ਸੋ ਆਪਦੇ ਨਵੇਂ ਕੰਮ ਕਰੋ, ਨੌਕਰੀਆਂ ਵੰਡਣ ਵਾਲੇ ਨਹੀਂ। ਆਪਾਂ ਨੇ
ਹੁਣ ਤੱਕ ਕਿਹੜਾ ਸਿਸਟਮ ਕ੍ਰੀਏਟ ਕੀਤਾ ਜਿਹੜਾ ਨੌਕਰੀਆਂ ਵੰਡਣ ਵਾਲਾ ਨਹੀਂ ਸੀ, ਨੌਕਰੀਆਂ ਮੰਗਣ ਵਾਲਾ ਸੀ। ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ
ਜੌਬ ਸੀਕਰਸ ਨਾ ਬਣ, ਜੌਬ ਪ੍ਰੋਵਾਈਡਰਸ ਬਣ।
ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ
ਵੰਡਣ ਵਾਲੇ ਬਣ। ਕੰਮ ਸ਼ੁਰੂ ਕਰੋ।
ਅਸੀਂ ਸਕੂਲਾਂ ਤੋਂ ਸ਼ੁਰੂ ਕਰਤਾ। ਸਕੂਲਾਂ 'ਚ ਅਸੀਂ ਬਿਜ਼ਨਸ ਬਲਾਸਟਰ ਦੇ ਤੌਰ ਤੇ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਹਾਂ। ਚਾਰ ਪੰਜ ਬੱਚੇ ਇਕੱਠੇ ਹੋ ਕੇ ਪੰਦਰਾਂ ਹਜ਼ਾਰ ਰੁਪਏ ਨਾਲ ਕੋਈ ਕੋਈ ਆਪਣਾ ਦਿਮਾਗ ਲੜਾ ਕੇ ਕੋਈ ਨਵੀਂ ਖੋਜ ਕਰਦੇ ਨੇ।
ਵੱਡੀਆਂ ਕੰਪਨੀਆਂ ਨਾਲ ਅਸੀਂ ਉਹਨਾਂ ਦੇ ਲੱਖ ਲੱਖ ਦੇ, ਡੇਢ ਲੱਖ ਦੇ ਐਗਰੀਮੈਂਟ ਕਰਾ ਦਿੰਦੇ ਹਾਂ। ਐ ਬੱਚਿਆਂ ਨੂੰ ਹੁਣੇ ਤੋਂ ਮਿਲ ਰਿਹਾ ਕਿ ਅਸੀਂ ਬਿਜ਼ਨਸ ਕਰਨਾ, ਕੰਮ ਕਰਨਾ।
ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਹੋ ਗਏ ਜੀ। ਸਵਾ ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਵਾਪਸ। ਵੱਡੇ ਹਸਪਤਾਲਾਂ 'ਚ ਲਾਈਨਾਂ 'ਚ ਨਹੀਂ ਲੱਗਣਾ ਪਿਆ। ਛੱਬੀ ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ।
ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ।
ਕੋਈ ਐਕਸਰੇ, ਕੋਈ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਭ ਲਾਤੀਆਂ। ਜੇ ਨਹੀਂ ਹੈਗੀਆਂ ਕਿਸੇ ਹਸਪਤਾਲ 'ਚ, ਪ੍ਰਾਈਵੇਟ ਵਾਲਿਆਂ ਨੂੰ ਇੰਪੈਨਲ ਕਰਤਾ ਨਾਲ
ਕਿ ਭਾਈ ਤੁਸੀਂ ਐਕਸਰੇ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਇਲਾਜ ਕਰੀਏ।
ਇਸ ਕਰਕੇ ਨਹੀਂ ਹੁਣ ਕਿਸੇ ਦਾ ਇਲਾਜ ਰੁਕੂਗਾ ਵੀ ਐਕਸਰੇ ਟਾਈਮ
ਤੇ ਨਹੀਂ ਹੋ ਸਕਿਆ, ਅਲਟਰਾਸਾਊਂਡ ਜਾਂ ਐਮ ਆਰ I time ਤੇ ਨਹੀਂ ਹੋ ਸਕੀ, ਇਸ ਕਰਕੇ ਇਲਾਜ ਨਹੀਂ ਰੁਕੂਗਾ। ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ।
ਆ ਸੜਕਾਂ ਤੇ ਐਸਐਸਐਫ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ ਦੇਖਦੇ ਹੋਵੋਗੇ। ਇਸ ਵਕਤ ਪੰਜਾਬ ਦੀਆਂ ਸੜਕਾਂ ਤੇ ਸਭ ਤੋਂ ਸ਼ਾਨਦਾਰ ਗੱਡੀਆਂ ਕਿਹਦੇ ਕੋਲ ਨੇ? ਪੁਲਿਸ ਕੋਲੇ। ਨਵੀਆਂ ਗੱਡੀਆਂ, ਲੇਟੈਸਟ ਕੰਪਿਊਟਰ ਲੈਸ। ਸੜਕ ਸੁਰੱਖਿਆ ਫੋਰਸ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਸੜਕਾਂ ਵਾਸਤੇ ਆਪਦੀ ਅੱਡ ਪੁਲਿਸ ਬਣਾ ਲਈ ਔਰ ਕੰਪਿਊਟਰ ਨਾਲ ਲੈਸ ਨੇ, ਹਸਪਤਾਲਾਂ ਨਾਲ ਲੈਸ ਨੇ। ਐਕਸੀਡੈਂਟ ਰੱਬ ਨਾ ਕਰੇ ਕੋਈ ਹੋਵੇ, ਇਮੀਡੀਏਟਲੀ ਉਹਨਾਂ ਦਾ ਰਿਸਪੌਂਸ ਟਾਈਮ ਜੋ ਐਵਰੇਜ ਆਇਆ ਪੰਦਰਾਂ ਦਿਨਾਂ ਦਾ, ਸੱਤ ਮਿੰਟ ਇੱਕੀ ਸਕਿੰਟ ਆਇਆ ਜੀ।
ਅਮਰੀਕਾ ਕੈਨੇਡਾ ਦੇ ਬਰਾਬਰ ਦਾ ਹੈ। ਸੱਤ ਮਿੰਟ ਇੱਕੀ ਸਕਿੰਟ ਚੋਂ ਪਹੁੰਚ ਜਾਂਦੇ ਨੇ। ਤੇ ਆਲੇ ਦੁਆਲੇ ਸਾਰੇ ਹਸਪਤਾਲਾਂ ਨਾਲ ਅਸੀਂ ਗੱਲ ਕੀਤੀ ਹੋਈ ਹੈ, ਪ੍ਰਾਈਵੇਟ ਹੋਵੇ, ਕਿ ਤੁਸੀਂ ਪਹਿਲਾਂ ਜਾਨ ਬਚਾਉਣੀ ਹੈ, ਪੈਸੇ ਬਾਅਦ 'ਚ ਅਸੀਂ ਆਪੇ ਕਰ ਲਾਂਗੇ ਗੱਲ।